ਸਤਿ ਸ਼੍ਰੀ ਅਕਾਲ ਜੀ, SKB Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਆਈਕਨ ਜ਼ਰੂਰ ਦਬਾ ਲਓ, ਜੋ ਕਿ ਤੁਹਾਨੂੰ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸ਼ੁਰੂ ਕਰਦੇ ਹਾਂ ਜੀ ਆਪਣੀ ਅੱਜ ਦੀ ਕਹਾਣੀ। ਤੂੰ ਬਠਿੰਡੇ ਜੰਕਸ਼ਨ ਆ ਜਾਈਂ ਬਸ, ਮੈਂ ਰਾਤ 1:45 ਵਜੇ ਇੱਥੋਂ ਗੱਡੀ ਚੜ੍ਹ ਜੂੰ, ਛੇਤੀ ਮਿਲਦੇ ਆਂ, ਲਵ you. ਸਿਮਰਨ ਨੇ ਆਪਣੇ ਪ੍ਰੇਮੀ ਨਾਲ ਗੱਲ ਕਰਕੇ ਫੋਨ ਸਰ੍ਹਾਣੇ ਥੱਲੇ ਲੁਕੋ ਲਿਆ ਤੇ ਆਪਣੇ ਕਮਰੇ 'ਚੋਂ ਬਾਹਰ ਚਲੀ ਗਈ। ਯੋਜਨਾ ਮੁਤਾਬਕ ਉਸ ਨੇ ਰਾਤ ਨੂੰ ਦੁੱਧ ਵਿੱਚ ਨੀਂਦ ਦੀਆਂ ਗੋਲੀਆਂ ਪਾ ਕੇ ਦੁੱਧ ਗਰਮ ਕਰਕੇ ਸਭ ਨੂੰ ਦੇ ਦਿੱਤਾ, ਜਿਸ ਪਿੱਛੋਂ ਸਾਰਾ ਟੱਬਰ ਘੂਕ ਸੌਂ ਗਿਆ। ਉਂਝ ਉਹਦੇ ਲਈ ਇਹ ਕੋਈ ਨਵੀਂ ਗੱਲ ਨਹੀਂ ਸੀ, ਕਿਉਂਕਿ ਪਹਿਲਾਂ ਵੀ ਕਈ ਵਾਰ ਉਹ ਇਸ ਤਰ੍ਹਾਂ ਘਰ ਦੇ ਜੀਆਂ ਨੂੰ ਗੂੜ੍ਹੀ ਨੀਂਦ ਪਾ ਕੇ ਆਪਣੇ ਪ੍ਰੇਮੀ ਨੂੰ ਮਿਲਣ ਜਾਂਦੀ ਸੀ, ਪਰੰਤੂ ਅੱਜ ਉਸ ਨੇ ਹਮੇਸ਼ਾ ਲਈ ਘਰੋਂ ਜਾਣਾ ਸੀ। ਉਹ ਜਾਣਦੀ ਸੀ ਕਿ ਉਸ ਦੇ ਮਾਤਾ-ਪਿਤਾ ਉਹਨਾਂ ਦੇ ਵਿਆਹ ਲਈ ਰਾਜ਼ੀ ਨਹੀਂ ਹੋਣਗੇ, ਕਿਉਂਕਿ ਜਿਸ ਨੂੰ ਉਹ ਚਾਹੁੰਦੀ ਸੀ ਨਾ ਤਾਂ ਉਸ ਦੇ ਜਾਤ ਧਰਮ ਦਾ ਸੀ, ਨਾ ਕੁਝ ਕਮਾਉਂਦਾ ਸੀ, ਉਹ ਨਸ਼ੇ ਦਾ ਆਦੀ ਵੀ ਸੀ। ਪਰ ਫਿਰ ਵੀ ਸਿਮਰਨ ਨੂੰ ਉਸ ਨਾਲ ਹੀ ਮੁਹੱਬਤ ਸੀ। ਲਾਡਾਂ ਚਾਵਾਂ ਨਾਲ ਪਾਲੀ ਧੀ ਅੱਜ ਬੈਗ ਵਿੱਚ ਆਪਣਾ ਸਾਰਾ ਸਮਾਨ ਤੇ ਘਰੋਂ ਚੋਰੀ ਕੁਝ ਪੈਸੇ ਲੈ ਕੇ ਰਾਤ ਤਕਰੀਬਨ 1 ਵਜੇ ਦੋ ਮੋਟਰਸਾਈਕਲ ਸਵਾਰ ਮੁੰਡਿਆਂ ਨਾਲ ਬੈਠ ਕੇ ਚਲੀ ਗਈ। ਕਿ ਉਹ ਨਹੀਂ ਜਾਣਦੀ ਸੀ ਕਿ ਉਹ ਬੈਗ ਵਿੱਚ ਸਿਰਫ ਕੱਪੜੇ, ਗਹਿਣੇ ਤੇ ਪੈਸੇ ਲੈ ਕੇ ਨਹੀਂ ਜਾ ਰਹੀ ਸੀ, ਬਲਕਿ ਆਪਣੇ ਬਾਪ ਦੀ ਪੂਰੀ ਜ਼ਿੰਦਗੀ ਵਿੱਚ ਕਮਾਈ ਸਭ ਤੋਂ ਮਹਿੰਗੀ ਚੀਜ਼ ਇੱਜ਼ਤ ਨੂੰ ਲੈ ਕੇ ਚੱਲੀ ਸੀ। ਉਹ ਅੱਜ ਬਹੁਤ ਖੁਸ਼ ਸੀ ਕਿ 6 ਸਾਲਾਂ ਦਾ ਇੰਤਜ਼ਾਰ ਅੱਜ ਖਤਮ ਹੋ ਜਾਵੇਗਾ। ਉਹ ਆਪਣੇ ਪਿਆਰ ਨੂੰ ਹਮੇਸ਼ਾ ਲਈ ਆਪਣਾ ਬਣਾ ਲਵੇਗੀ। ਰੇਲਵੇ ਸਟੇਸ਼ਨ ਤੇ ਪਹੁੰਚ ਕੇ ਉਸ ਨੇ ਬਠਿੰਡੇ ਤੱਕ ਦੀ ਟਿਕਟ ਲਈ। ਗੱਡੀ ਦੇ ਆਉਣ ਤੋਂ ਪਹਿਲਾਂ ਉਹ ਘਰ, ਮਾਂ-ਬਾਪ ਦੀ ਇੱਜ਼ਤ, ਭਰਾ ਦੇ ਮਾਣ ਤੇ ਪਿਆਰ ਬਾਰੇ ਸੋਚਦੀ ਰਹੀ ਤੇ ਸੋਚਦਿਆਂ ਆਪ ਮੁਹਾਰੇ ਅੱਥਰੂ ਵਹਿਣ ਲੱਗੇ। ਪਰ ਜਦੋਂ ਗੱਡੀ ਆਈ ਤਾਂ ਉਸ ਨੇ ਸੋਚ ਤੇ ਇੱਜ਼ਤ ਦੀ ਪੰਡ ਹੇਠਾਂ ਵਗਾ ਸੁੱਟੀ ਤੇ ਆਪਣੀ ਅਗਲੇਰੀ ਜ਼ਿੰਦਗੀ ਬਾਰੇ ਸਕਾਰਾਤਮਕ ਸੋਚ ਰੱਖਦਿਆਂ ਉਹ ਮੁਸਕਰਾ ਕੇ ਕਾਹਲੀ ਨਾਲ ਗੱਡੀ ਚੜ੍ਹ ਗਈ। ਗੱਡੀ ਵਿੱਚ ਜਿਸ ਸੀਟ ਤੇ ਉਹ ਬੈਠੀ ਸੀ, ਉਸ ਦੇ ਸਾਹਮਣੇ ਇੱਕ ਬਜ਼ੁਰਗ ਬੈਠਿਆ ਸੀ, ਜੋ ਲਗਭਗ ਉਸ ਦੇ ਪਿਤਾ ਦੀ ਉਮਰ ਦਾ ਸੀ। ਸਿਮਰਨ ਨੇ ਕਈ ਵਾਰ ਆਪਣੇ ਪ੍ਰੇਮੀ ਨੂੰ ਫੋਨ ਕੀਤਾ, ਪਰੰਤੂ ਉਸ ਨੇ ਫੋਨ ਨਾ ਚੁੱਕਿਆ। ਉਹ ਬਹੁਤ ਉਦਾਸ ਹੋ ਗਈ ਸੀ ਕਿ ਜਿਸ ਲਈ ਉਹ ਸਭ ਕੁਝ ਛੱਡ ਆਈ ਸੀ, ਉਸ ਨੂੰ ਉਹਦੀ ਭੋਰਾ ਵੀ ਫਿਕਰ ਨਹੀਂ। ਉਹਦੇ ਚਿਹਰੇ ਤੇ ਉਦਾਸੀ ਦੇ ਭਾਵ ਸਾਫ਼ ਝਲਕ ਰਹੇ ਸਨ। ਸਾਹਮਣੇ ਬੈਠਾ ਬਜ਼ੁਰਗ ਉਸ ਵੱਲ ਦੇਖ ਰਿਹਾ ਸੀ। ਧੀਏ, ਇੰਨੀ ਉਦਾਸ ਕਿਉਂ ਐ? ਬਾਪੂ ਜੀ, ਕਿਸੇ ਨੇ ਮੈਨੂੰ ਘਰੋਂ ਲੈਣ ਆਉਣਾ ਸੀ, ਹੁਣ ਮੇਰਾ ਫੋਨ ਨਹੀਂ ਚੱਕਦੇ। ਪਰ ਇੰਨੀ ਰਾਤ ਨੂੰ ਧੀਏ, ਇਕੱਲਿਆਂ ਤੇਰਾ ਸਫ਼ਰ ਕਰਨਾ ਠੀਕ ਨਹੀਂ, ਜ਼ਮਾਨਾ ਬਹੁਤ ਖ਼ਰਾਬ ਐ, ਤੂੰ ਕਿਸੇ ਚੰਗੇ ਘਰ ਦੀ ਲੱਗਦੀ ਏਂ।
ਦੂਜੇ ਰਾਜ ਵਿੱਚ ਨੌਕਰੀ ਕਰਦੀ ਆਂ ਮੈਂ ਬਾਪੂ ਜੀ, ਹੁਣ ਛੁੱਟੀ ਲੈ ਕੇ ਘਰ ਜਾ ਰਹੀ ਆਂ। ਸਿਮਰਨ ਨੂੰ ਹੁਣ ਝੂਠ ਫਰੇਬ ਦੀ ਜਿਵੇਂ ਆਦਤ ਹੀ ਹੋ ਗਈ ਸੀ। ਸ਼ਾਬਾਸ਼ ਧੀਏ, ਜੋ ਤੂੰ ਪੜ੍ਹ ਲਿਖ ਕੇ ਨੌਕਰੀ ਕਰ ਰਹੀ ਏਂ, ਮਾਂ-ਪਿਓ ਦੀ ਇੱਜ਼ਤ ਵਧਾਈ ਏ। ਕੁਝ ਸਮਾਂ ਰੁਕ ਕੇ ਉਹ ਫੇਰ ਬੋਲੇ, ਨਹੀਂ, ਕੁਝ ਧੀਆਂ ਤਾਂ ਇੱਜ਼ਤ ਲਾਹੁਣੋਂ ਗੁਰੇਜ਼ ਨਹੀਂ ਕਰਦੀਆਂ। ਇਹ ਕਹਿੰਦਿਆਂ ਬਜ਼ੁਰਗ ਦੀਆਂ ਅੱਖਾਂ ਭਰ ਆਈਆਂ ਤਾਂ ਸਿਮਰਨ ਨੇ ਅਚਾਨਕ ਹੀ ਇਸ ਦਾ ਕਾਰਨ ਪੁੱਛਿਆ। ਬਜ਼ੁਰਗ ਫਿਰ ਬੋਲਿਆ, ਧੀਏ, ਮੈਨੂੰ ਖੁਸ਼ੀ ਹੋਈ ਐ ਕਿ ਤੂੰ ਆਪਣੇ ਮਾਪਿਆਂ ਦਾ ਮਾਣ ਵਧਾਇਆ। ਹੋਣਹਾਰ ਧੀ ਏਂ ਤੂੰ। ਮਤਲਬ? ਸਿਮਰਨ ਨੇ ਕੁਝ ਸ਼ੱਕੀ ਲਹਿਜੇ ਨਾਲ ਪੁੱਛਿਆ। ਮੇਰੀ ਵੀ ਇੱਕ ਧੀ ਐ, ਜਿਹਨੂੰ ਮੈਂ ਦੁਨੀਆਂ ਦੀਆਂ ਭੈੜੀਆਂ ਨਜ਼ਰਾਂ ਤੋਂ ਬਚਾ ਕੇ ਰੱਖਿਆ, ਪੁੱਤਾਂ ਤੋਂ ਵੱਧ ਪਿਆਰ ਕੀਤਾ, ਹਰ ਰੀਝ ਪੁਗਾਈ। ਸਭ ਨਾਲ ਲੜ ਕੇ ਉਹਨੂੰ ਕਾਲਜ ਪੜ੍ਹਨੇ ਪਾਇਆ। ਉਹਨੇ ਉੱਥੇ ਕਿਸੇ ਮੁੰਡੇ ਨਾਲ ਪਿਆਰ ਪਾ ਲਿਆ। ਕਹਿੰਦਿਆਂ ਬਜ਼ੁਰਗ ਦੀਆਂ ਅੱਖਾਂ 'ਚੋਂ ਅੱਥਰੂ ਵਹਿ ਪਏ। ਸਿਮਰਨ ਉਸ ਦੀ ਗੱਲ ਨੂੰ ਬੜੀ ਗੌਰ ਨਾਲ ਇੰਜ ਸੁਣ ਰਹੀ ਸੀ, ਜਿਵੇਂ ਉਹ ਆਪਣੀ ਹਕੀਕਤ ਪਛਾਣ ਰਹੀ ਹੋਵੇ। ਉਸ ਨੇ ਪੁੱਛਿਆ, ਅੱਗੇ ਕੀ ਹੋਇਆ ਬਾਪੂ ਜੀ? ਇੱਕ ਰਾਤ ਉਹ ਗੱਡੀ ਚੜ੍ਹ ਕੇ ਉਸ ਮੁੰਡੇ ਨਾਲ ਚਲੀ ਗਈ। ਰਾਤ ਪਿੰਡ ਦੇ ਕੁਝ ਬੰਦਿਆਂ ਨੇ ਉਸ ਨੂੰ ਜਾਂਦੇ ਦੇਖਿਆ। ਅਗਲੇ ਦਿਨ ਸਾਰੇ ਪਿੰਡ ਵਿੱਚ ਖ਼ਬਰ ਹਵਾ ਦੀ ਤਰ੍ਹਾਂ ਫੈਲ ਗਈ। ਮੇਰੇ ਪੁੱਤਰ ਨੇ ਲੋਕਾਂ ਦੀਆਂ ਗੱਲਾਂ ਤੋਂ ਡਰਦੇ ਅਗਲੀ ਰਾਤ ਹੀ ਫਾਹਾ ਲੈ ਲਿਆ। ਘਰ ਵਿੱਚ ਸੋਗ ਛਾ ਗਿਆ। ਮੈਂ ਸਰਪੰਚੀ ਤੋਂ ਤਿਆਗ ਪੱਤਰ ਦੇ ਦਿੱਤਾ। ਮੇਰੀ ਸਾਰੀ ਉਮਰ ਦੀ ਕਮਾਈ, ਇੱਜ਼ਤ ਮੇਰੀ ਉਸ ਲਾਡਲੀ ਨੇ ਪਲ ਭਰ 'ਚ ਆਪਣੇ ਸਵਾਰਥ ਲਈ ਗਵਾ ਦਿੱਤੀ। ਬਜ਼ੁਰਗ ਦੀਆਂ ਅੱਖਾਂ 'ਚ ਅਜੇ ਵੀ ਹੰਝੂ ਸਨ। ਉਸ ਦੀ ਹੱਡ-ਬੀਤੀ ਸੁਣ ਕੇ ਸਿਮਰਨ ਦੀਆਂ ਵੀ ਅੱਖਾਂ ਭਰ ਆਈਆਂ। ਫੇਰ ਉਸ ਨੇ ਪੁੱਛਿਆ, ਹੁਣ ਤੁਹਾਡੀ ਲਾਡਲੀ ਹੈ ਕਿੱਥੇ? ਰੋਂਦੀ ਕੁਰਲਾਉਂਦੀ ਆਉਂਦੀ ਹੈ ਸਾਡੇ ਕੋਲ। ਉਸ ਨਸ਼ੇੜੀ ਦੀ ਤਾਂ 6 ਕੁ ਮਹੀਨੇ ਬਾਅਦ ਹੀ ਮੌਤ ਹੋ ਗਈ। ਇੱਕ ਧੀ ਉਹਦੇ ਕੋਲ ਵੀ ਆ। ਉਹਦੀ ਹਾਲਤ ਵੇਖ ਕੇ ਰੋਣਾ ਆਉਂਦਾ, ਪਰ ਹੁਣ ਉਹ ਸਾਡੀ ਕੁਝ ਨਹੀਂ ਲੱਗਦੀ। ਸਮਾਜ ਵੀ ਨਹੀਂ ਸਵੀਕਾਰ ਕਰਦਾ। ਧੀਏ, ਇੱਜ਼ਤ ਇੱਕ ਵਾਰ ਚਲੀ ਜਾਵੇ, ਦੁਬਾਰਾ ਨਹੀਂ ਆ ਸਕਦੀ। ਬਜ਼ੁਰਗ ਦੀਆਂ ਗੱਲਾਂ ਸੁਣ ਕੇ ਸਿਮਰਨ ਵੀ ਰੋਣ ਲੱਗ ਪਈ। ਉਸ ਨੂੰ ਆਪਣੀ ਇੱਜ਼ਤ ਦਾ ਖਿਆਲ ਆਇਆ। ਉਸੇ ਸਮੇਂ ਉਸ ਨੂੰ ਆਪਣੇ ਪ੍ਰੇਮੀ ਦੀ ਕਾਲ ਆ ਗਈ। ਸਿਮਰਨ ਨੇ ਵਾਰ-ਵਾਰ ਕਾਲ ਕੱਟਣ ਪਿੱਛੋਂ ਫੋਨ ਬੰਦ ਕਰਕੇ ਆਪਣੇ ਬੈਗ ਵਿੱਚ ਪਾਇਆ। ਬਜ਼ੁਰਗ ਨੇ ਫੇਰ ਕਿਹਾ, ਧੀਏ, ਘਰੋਂ ਫੋਨ ਆਇਆ? ਨਹੀਂ ਬਾਪੂ ਜੀ, ਤੁਹਾਡੀ ਧੀ ਵਾਂਗ ਮੈਂ ਵੀ ਆਪਣੇ ਬਾਪੂ ਦੀ ਪੱਗ ਦਾ ਖਿਆਲ ਨਾ ਕਰਕੇ ਕਿਸੇ ਨਸ਼ੇੜੀ ਕੋਲ ਜਾ ਰਹੀ ਸੀ। ਸਿਮਰਨ ਨੇ ਫੇਰ ਸਾਰੀ ਹਕੀਕਤ ਦੱਸੀ ਤੇ ਰੋਣ ਲੱਗ ਪਈ। ਬਜ਼ੁਰਗ ਨੇ ਉਸ ਦੇ ਸਿਰ ਤੇ ਹੱਥ ਰੱਖਿਆ ਤੇ ਕਿਹਾ, ਹੁਣ ਵੀ ਘਰ ਵਾਪਸ ਮੁੜ ਜਾ ਧੀਏ, ਬਾਪੂ ਦੀ ਪੱਗ ਨਾ ਰੋਲੀਂ, ਜਾ ਮੁੜ ਜਾ। ਰਾਤ ਦੇ 3 ਵੱਜ ਚੁੱਕੇ ਸਨ। ਅਗਲੇ ਸਟੇਸ਼ਨ ਤੇ ਗੱਡੀ ਰੁਕੀ। ਸਿਮਰਨ ਨੇ ਬਜ਼ੁਰਗ ਦੇ ਪੈਰੀਂ ਹੱਥ ਲਾਏ ਤੇ ਉੱਥੇ ਹੀ ਗੱਡੀ ਤੋਂ ਉਤਰ ਗਈ। ਬਾਪੂ ਦੀ ਪੱਗ ਦਾ ਖਿਆਲ ਕਰਦਿਆਂ ਉਹ ਘਰ ਮੁੜ ਗਈ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।